ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਹਿਲ ਕਦਮੀ ਦੇ ਉੱਤੇ ਸੂਬੇ ਭਰ ਦੇ ਵਿੱਚ ਤਿੰਨ ਫਰਵਰੀ ਤੋਂ NRIs ਦੇ ਨਾਲ ਮੀਟਿੰਗਾਂ ਉਲੀਕੀਆਂ ਗਈਆਂ ਨੇ, ਜਿਸ ਦੇ ਤਹਿਤ ਚਾਰ ਜ਼ਿਲ੍ਹਿਆਂ ਦੇ ਵਿੱਚ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਸ਼ਾਮਿਲ ਹੈ। ਇਹਨਾਂ ਦੇ ਵਿੱਚ ਰਹਿੰਦੇ NRIs ਦੇ ਮਿਲਣ ਲਈ ਤਿੰਨ ਫਰਵਰੀ ਨੂੰ ਸਵੇਰੇ ਦਸ ਵਜੇ ਤੋਂ ਪ੍ਰੋਗਰਾਮ ਹੋਵੇਗਾ। ਇਹ ਪ੍ਰੋਗਰਾਮ ਪਠਾਨਕੋਟ ਵਿਖੇ ਕੀਤਾ ਜਾਵੇਗਾ। ਇਹ ਜਾਣਕਾਰੀ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਉੱਪਲ ਨੇ ਅੱਜ ਦਿੱਤੀ ਹੈ। ਉਹਨਾਂ ਨੇ ਕਿਹਾ ਕਿ NRIs ਦੇ ਨਾਲ ਮੀਟਿੰਗ ਕਰਕੇ ਇਹ ਜਾਇਜ਼ਾ ਲਿਆ ਜਾਵੇਗਾ ਕਿ ਉਹਨਾਂ ਨੂੰ ਕਿਹੜੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਨੇ ਕਿਹਾ ਕਿ NRIs ਦੀ ਮਿਲਣੀ ਦਾ ਉਦਘਾਟਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਰਨਗੇ। ਉਹਨਾਂ ਨੇ ਦੱਸਿਆ ਕਿ ਇਸ ਮਿਲਣੀ ਦਾ ਮੰਤਵ ਪ੍ਰਵਾਸੀ ਭਾਰਤੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਿਲਾਂ ਅਤੇ ਸ਼ਿਕਾਇਤਾਂ ਦਾ ਹੱਲ ਕਰਨਾ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਨਾਲ ਸੰਬੰਧਿਤ NRIs ਨੂੰ ਮਿਲਣੀ ਦੌਰਾਨ ਤਿੰਨ ਫਰਵਰੀ ਨੂੰ ਪਠਾਨਕੋਟ ਵਿਖੇ ਪੁੱਜਣ ਦੀ ਅਪੀਲ ਕੀਤੀ ਗਈ ਹੈ। ਉੱਥੇ ਹੀ NRIs ਦੇ ਲਈ ਰਜਿਸਟ੍ਰੇਸ਼ਨ ਕਾਊਂਟਰ ਲਗਾਏ ਜਾਣਗੇ। ਇਸ ਮੌਕੇ ਤੇ ਪ੍ਰੋਗਰਾਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਇੱਕ ਰੂਟ ਮੈਪ ਵੀ ਜਾਰੀ ਕੀਤਾ ਗਿਆ ਹੈ।
ਦੇਖੋ, ਡਿਪਾਰਟਮੈਂਟ ਆਫ ਐਨਆਰਆਈ ਅਫੇਅਰਸ ਵੱਲੋਂ ਇੱਕ ਐਨਆਰਆਈ ਮਿਲਣੀ ਆਰਗੇਨਾਈਜ਼ ਇੱਥੇ ਹੋ ਰਹੀ ਹੈ, ਜਿੱਥੇ ਕੁਝ ਜ਼ਿਲ੍ਹਿਆਂ ਦੇ ਅ, ਜਿਹੜੇ NRIs ਹੈਗੇ ਹੈ, ਉਹ ਇੱਥੇ ਆਣਗੇ ਤੇ ਉਹਨਾਂ ਦੀ ਗ੍ਰੀਵੈਂਸਸ ਨੂੰ ਸੁਣਿਆ ਜਾਏਗਾ ਤੇ ਉਹਨਾਂ ਦਾ ਹੱਲ ਕਰਾਇਆ ਜਾਏਗਾ। ਉਹਦੇ ਲਈ ਇਸ ਵੈਨਿਊ ਤੇ ਸਾਡਾ ਜਿਹੜਾ ਅਰੇਂਜਮੈਂਟਸ ਹੈਗੇ ਹੈ ਰਿਗਾਰਡਿੰਗ ਫੂਡ, ਉਹਨਾਂ ਦਾ ਹਰ ਚੀਜ਼ ਦਾ ਅਰੇਂਜਮੈਂਟਸ ਮੁਕੰਮਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕਿਸੇ ਨੂੰ ਨਹੀਂ ਆਏਗੀ। ਦੇਖੋ, ਐਕਸਟਰਾ ਇਨੀਸ਼ੀਏਟਿਵ ਉਹੀ ਹੁੰਦਾ ਕਿ ਜਿਹੜੇ ਵੀ ਇੱਥੇ ਐਨਆਰਆਈ ਸਾਹਿਬਾਨ ਇੱਥੇ ਆਣਗੇ, ਉਹਨਾਂ ਦਾ welcome ਅਸੀਂ ਚੰਗੀ ਤਰ੍ਹਾਂ ਕਰੀਏ ਤੇ ਉਹ ਸਾਡੇ ਸਟੇਟ ਦੇ ਲਈ ਐਸੈਟ ਹੈਗੇ ਹੈ, ਇੱਕ ਸੋਰਸ ਆਫ ਇਨਵੈਸਟਮੈਂਟ ਹੈਗੇ ਹੈ ਤੇ ਉਹਨਾਂ ਨੂੰ ਆਪਣੀ ਸਟੇਟ ਤੋਂ ਪਿਆਰ ਦਿਖਣਾ ਚਾਹੀਦਾ ਹੈ। ਤੇ ਉਸ ਕਰਕੇ ਜਿੰਨੇ ਵੀ ਅਰੇਂਜਮੈਂਟਸ ਹੈਗੇ, ਆਪਾਂ ਬਹੁਤ ਵਧੀਆ ਅਰੇਂਜਮੈਂਟਸ ਆਪਾਂ ਕਰ ਰਹੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਹਿਲ ਕਦਮੀ ਦੇ ਉੱਤੇ ਸੂਬੇ ਭਰ ਦੇ ਵਿੱਚ ਤਿੰਨ ਫਰਵਰੀ ਤੋਂ NRIs ਦੇ ਨਾਲ ਮੀਟਿੰਗਾਂ ਉਲੀਕੀਆਂ ਗਈਆਂ ਨੇ, ਜਿਸ ਦੇ ਤਹਿਤ ਚਾਰ ਜ਼ਿਲ੍ਹਿਆਂ ਦੇ ਵਿੱਚ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਸ਼ਾਮਿਲ ਹੈ। ਇਹਨਾਂ ਦੇ ਵਿੱਚ ਰਹਿੰਦੇ NRIs ਦੇ ਮਿਲਣ ਲਈ ਤਿੰਨ ਫਰਵਰੀ ਨੂੰ ਸਵੇਰੇ ਦਸ ਵਜੇ ਤੋਂ ਪ੍ਰੋਗਰਾਮ ਹੋਵੇਗਾ। ਇਹ ਪ੍ਰੋਗਰਾਮ ਪਠਾਨਕੋਟ ਵਿਖੇ ਕੀਤਾ ਜਾਵੇਗਾ। ਇਹ ਜਾਣਕਾਰੀ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਉੱਪਲ ਨੇ ਅੱਜ ਦਿੱਤੀ ਹੈ। ਉਹਨਾਂ ਨੇ ਕਿਹਾ ਕਿ NRIs ਦੇ ਨਾਲ ਮੀਟਿੰਗ ਕਰਕੇ ਇਹ ਜਾਇਜ਼ਾ ਲਿਆ ਜਾਵੇਗਾ ਕਿ ਉਹਨਾਂ ਨੂੰ ਕਿਹੜੀਆਂ ਦਿੱਕਤਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਨੇ ਕਿਹਾ ਕਿ NRIs ਦੀ ਮਿਲਣੀ ਦਾ ਉਦਘਾਟਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਰਨਗੇ। ਉਹਨਾਂ ਨੇ ਦੱਸਿਆ ਕਿ ਇਸ ਮਿਲਣੀ ਦਾ ਮੰਤਵ ਪ੍ਰਵਾਸੀ ਭਾਰਤੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਿਲਾਂ ਅਤੇ ਸ਼ਿਕਾਇਤਾਂ ਦਾ ਹੱਲ ਕਰਨਾ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਨਾਲ ਸੰਬੰਧਿਤ NRIs ਨੂੰ ਮਿਲਣੀ ਦੌਰਾਨ ਤਿੰਨ ਫਰਵਰੀ ਨੂੰ ਪਠਾਨਕੋਟ ਵਿਖੇ ਪੁੱਜਣ ਦੀ ਅਪੀਲ ਕੀਤੀ ਗਈ ਹੈ। ਉੱਥੇ ਹੀ NRIs ਦੇ ਲਈ ਰਜਿਸਟ੍ਰੇਸ਼ਨ ਕਾਊਂਟਰ ਲਗਾਏ ਜਾਣਗੇ। ਇਸ ਮੌਕੇ ਤੇ ਪ੍ਰੋਗਰਾਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਇੱਕ ਰੂਟ ਮੈਪ ਵੀ ਜਾਰੀ ਕੀਤਾ ਗਿਆ ਹੈ।
ਦੇਖੋ, ਡਿਪਾਰਟਮੈਂਟ ਆਫ ਐਨਆਰਆਈ ਅਫੇਅਰਸ ਵੱਲੋਂ ਇੱਕ ਐਨਆਰਆਈ ਮਿਲਣੀ ਆਰਗੇਨਾਈਜ਼ ਇੱਥੇ ਹੋ ਰਹੀ ਹੈ, ਜਿੱਥੇ ਕੁਝ ਜ਼ਿਲ੍ਹਿਆਂ ਦੇ ਅ, ਜਿਹੜੇ NRIs ਹੈਗੇ ਹੈ, ਉਹ ਇੱਥੇ ਆਣਗੇ ਤੇ ਉਹਨਾਂ ਦੀ ਗ੍ਰੀਵੈਂਸਸ ਨੂੰ ਸੁਣਿਆ ਜਾਏਗਾ ਤੇ ਉਹਨਾਂ ਦਾ ਹੱਲ ਕਰਾਇਆ ਜਾਏਗਾ। ਉਹਦੇ ਲਈ ਇਸ ਵੈਨਿਊ ਤੇ ਸਾਡਾ ਜਿਹੜਾ ਅਰੇਂਜਮੈਂਟਸ ਹੈਗੇ ਹੈ ਰਿਗਾਰਡਿੰਗ ਫੂਡ, ਉਹਨਾਂ ਦਾ ਹਰ ਚੀਜ਼ ਦਾ ਅਰੇਂਜਮੈਂਟਸ ਮੁਕੰਮਲ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕਿਸੇ ਨੂੰ ਨਹੀਂ ਆਏਗੀ। ਦੇਖੋ, ਐਕਸਟਰਾ ਇਨੀਸ਼ੀਏਟਿਵ ਉਹੀ ਹੁੰਦਾ ਕਿ ਜਿਹੜੇ ਵੀ ਇੱਥੇ ਐਨਆਰਆਈ ਸਾਹਿਬਾਨ ਇੱਥੇ ਆਣਗੇ, ਉਹਨਾਂ ਦਾ welcome ਅਸੀਂ ਚੰਗੀ ਤਰ੍ਹਾਂ ਕਰੀਏ ਤੇ ਉਹ ਸਾਡੇ ਸਟੇਟ ਦੇ ਲਈ ਐਸੈਟ ਹੈਗੇ ਹੈ, ਇੱਕ ਸੋਰਸ ਆਫ ਇਨਵੈਸਟਮੈਂਟ ਹੈਗੇ ਹੈ ਤੇ ਉਹਨਾਂ ਨੂੰ ਆਪਣੀ ਸਟੇਟ ਤੋਂ ਪਿਆਰ ਦਿਖਣਾ ਚਾਹੀਦਾ ਹੈ। ਤੇ ਉਸ ਕਰਕੇ ਜਿੰਨੇ ਵੀ ਅਰੇਂਜਮੈਂਟਸ ਹੈਗੇ, ਆਪਾਂ ਬਹੁਤ ਵਧੀਆ ਅਰੇਂਜਮੈਂਟਸ ਆਪਾਂ ਕਰ ਰਹੇ ਹਾਂ।